ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ 17,444 FIR ਦਰਜ ਕੀਤੀਆਂ ਨੇ, 27,087 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਨਮਸਕਾਰ, dainiksavera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਲਗਾਤਾਰ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਲਗਾਤਾਰ ਚਲਾਈ ਜਾ ਰਹੀ ਆ ਔਰ ਜਿਸ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹਨ, ਉਹਨਾਂ ਵੱਲੋਂ ਵੀ ਜਿਹੜੀ ਲਗਾਤਾਰ ਇਸ ਮੁਹਿੰਮ ਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਦਿੰਦੇ ਹੋਏ ਨਜਾਇਜ਼ ਸ਼ਰਾਬ ਮਾਫੀਆ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ ਲਗਾਤਾਰ ਜਿਹੜਾ ਆ ਛਾਪੇਮਾਰੀ ਕੀਤੀ ਜਾਂਦੀ ਹੈ ਅਤੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਇਹਨਾਂ ਜਿਹੜੇ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਲੋਕ ਹਨ, ਉਹਨਾਂ ਨੂੰ ਠੱਲ ਵੀ ਪਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਇਸ ਵੇਲੇ ਆਪਾਂ ਹਲਕਾ ਭੋਆ ਤੇ ਸੁੰਦਰ ਚੱਕ ਦੇ ਬਣੀ ਲੋਧੀ ਵਿਖੇ ਪਹੁੰਚੇ ਹਾਂ, ਜਿੱਥੇ ਕਿ ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਵੱਡੀ ਕਾਮਯਾਬੀ ਜਿਹੜੀ ਹੈ ਉਹ ਹਾਸਲ ਕੀਤੀ ਹੈ, ਜਿਸ ਦੇ ਵਿੱਚ 84 82 ਦੇ ਕਰੀਬ ਜਿਹੜੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨਜਾਇਜ਼ ਉਹ ਫੜੀਆਂ ਗਈਆਂ ਹਨ, ਜਿਸ ਦੇ ਵਿੱਚ ਵੱਖ-ਵੱਖ ਬ੍ਰਾਂਡ ਦੀਆਂ ਜਿਹੜੀਆਂ ਸ਼ਰਾਬ ਉਹ ਪੇਟੀਆਂ ਜਿਹੜੀਆਂ ਉਹ ਫੜੀਆਂ ਗਈਆਂ ਹਨ। ਔਰ ਇਹ ਗੱਡੀ, ਇਹ ਉਹ ਗੱਡੀ ਹੈ ਜਿਸ ਗੱਡੀ ਦੇ ਵਿੱਚ ਇਹ ਸ਼ਰਾਬ ਜਿਹੜੀ ਆ ਲੱਦ ਕੇ ਔਰ ਲਿਆਈ ਜਾ ਰਹੀ ਸੀ। ਔਰ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਵੱਖ-ਵੱਖ ਬ੍ਰਾਂਡ ਦੀਆਂ ਅੰਗਰੇਜ਼ੀ ਦੇਸੀ ਸ਼ਰਾਬ ਦੀਆਂ ਜਿਹੜੀਆਂ ਪੇਟੀਆਂ ਨੇ, ਉਹਨਾਂ ਦੇ ਨਾਲ ਨਾਲ ਇਹ ਜਿਹੜੀ ਦੇਸੀ ਲਾਹਣ, ਜਿਹਨੂੰ ਕਿ ਬੜੀ ਗੰਦੀ ਸ਼ਰਾਬ ਗਿਣਿਆ ਜਾਂਦਾ ਹੈ, ਔਰ ਲਗਾਤਾਰ ਸੂਬਾ ਪੰਜਾਬ ਦੇ ਵਿੱਚ ਨਜਾਇਜ਼ ਜਿਹੜੀ ਸ਼ਰਾਬ ਪੀਣ ਨਾਲ ਲਗਾਤਾਰ ਜਿਹੜੀਆਂ ਮੌਤਾਂ ਵੀ ਵੇਖਣ ਨੂੰ ਮਿਲਦੀਆਂ ਹਨ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਐਕਸਾਈਜ਼ ਵਿਭਾਗ ਦੇ ਜਿਹੜੇ ETO madam Narinder Kaur Walia ਵੀ ਇੱਥੇ ਪਹੁੰਚੇ ਸਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਲਗਾਤਾਰ ਸੂਬਾ ਸਰਕਾਰ ਅਤੇ ਪੰਜਾਬ ਪੁਲਿਸ ਦੀ ਸਾਂਝ ਦੇ ਨਾਲ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸਦੇ ਚਲਦਿਆਂ ਲਗਾਤਾਰ ਜਿਹੜੇ ਨਸ਼ਾ ਵਪਾਰੀ ਹੈਗੇ ਹਨ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ ਤਾਂ ਜੋ ਸੂਬੇ ਵਿੱਚੋਂ ਨਸ਼ਾ ਰੂਪੀ ਕੋਹੜ ਜਿਹੜਾ ਆ ਉਹ ਬਾਹਰ ਕੱਢਿਆ ਜਾ ਸਕੇ। ਹੋਰ ਕੀ ਕੀ ਕਿਹਾ ਹੈਗਾ ਈਟੀਓ ਮੈਡਮ ਨਰਿੰਦਰ ਕੌਰ ਵਾਲੀਆ ਨੇ, ਆਓ ਵੇਖਦੇ ਹਾਂ ਪੂਰੀ ਰਿਪੋਰਟ।
ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਗੱਡੀ ਆ ਰਹੀ ਹੈ ਬਾਹਰੋਂ ਨਜਾਇਜ਼ ਸ਼ਰਾਬ ਦੀ। ਸੋ ਇਸ ਕਰਕੇ ਮੈਂ, ਮੇਰੇ ਇੰਸਪੈਕਟਰ ਤੇ ਪੁਲਿਸ ਪਾਰਟੀ ਨੇ ਅਸੀਂ ਨਾਕਾ ਲਗਾਇਆ ਬਨੀ ਲੋਧੀ, ਤੇ ਜਦੋਂ ਅਸੀਂ ਗੱਡੀਆਂ ਚੈੱਕ ਕਰ ਰਹੇ ਸੀ ਤਾਂ ਇੱਕ ਹੈਰੀਅਰ ਗੱਡੀ ਅਸੀਂ ਰਾਉਂਡ ਅਪ ਕੀਤੀ। ਉਸ ਦੇ ਵਿੱਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਤੇ ਡਰਾਈਵਰ ਨੂੰ ਮੌਕੇ ਤੇ ਅਰੈਸਟ ਕਰ ਲਿਆ। ਦੂਜਾ ਬੰਦਾ ਭੱਜ ਗਿਆ ਗੱਡੀ ਖੋਲ੍ਹਦੇ ਸਾਰ ਹੀ। ਤੇ ਹਾਂ, ਗੱਡੀ ਦਾ ਜਿਹੜਾ ਮਾਲਕ ਸੀਗਾ ਉਹ ਦੌੜ ਗਿਆ।
ਜਿਹੜਾ ਗੱਡੀ ਦਾ ਮਾਲਕ ਆ।
ਤੇ
ਹੁਣ ਕਿੰਨੀ ਪੇਟੀਆਂ
ਕਿੰਨੀ
ਪੇਟੀਆਂ 82 ਪੇਟੀਜ਼ ਹੈਗੀਆਂ ਸਾਰੀਆਂ।
ਸ਼ਰਾਬ ਫੜੀ ਹੈ?
ਅੰਗਰੇਜ਼ੀ ਕਿੰਨੀ ਹੈ ਮੈਮ?
ਕੋਈ ਦੇਸੀ ਵੀ ਹੈ?
ਦੇਸੀ?
ਦੇਸੀ ਹੈਗੀ ਹੈ, ਰਾਇਲ ਸਟੈਗ ਹੈਗੀਆਂ 15, ਸਿਗਨੇਚਰ ਇੱਕ ਪੇਟੀ ਹੈ, ਦੋ ਬਲੈਂਡਰ ਹੈ, ਰਾਇਲ ਚੈਲੰਜ ਦੀ ਇੱਕ ਪੇਟੀ ਹੈ, 10 ਮਕਡੈਵਲ ਦੀਆਂ ਪੇਟੀਆਂ ਨੇ ਤੇ ਬਲੈਕ ਹੌਰਨ 52 ਪੇਟੀ।
52।
ਮੈਮ, ਲਗਾਤਾਰ ਜਿਹੜਾ ਹੈਗਾ ਐਕਸਾਈਜ਼ ਵਿਭਾਗ ਵੱਲੋਂ ਨਜਾਇਜ਼,
ਵਿਭਾਗ ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਿਆ ਜਾ ਰਿਹਾ ਹੈਗਾ ਜੀ। ਰਾਤ ਦੀ ਮੇਰੇ ਇੰਸਪੈਕਟਰ ਤੇ ਅਸੀਂ ਈਵਨ then police ਪਾਰਟੀਆਂ ਨਾਲ ਲੈ ਕੇ ਅਸੀਂ ਚੈਕਿੰਗ ਕਰਦੇ ਹਾਂ ਤੇ ਆਪਣੇ ਵੱਲੋਂ।
ਹੁਣ ਪਤਾ ਲੱਗ ਪਾਇਆ ਕਿੱਥੋਂ ਲੈ ਕੇ ਕਿੱਥੇ ਜਾ ਰਹੇ ਸੀ?
ਹਾਂਜੀ,
ਪਰ
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਇਹ ਤਾਂ ਪਤਾ ਕਰਾਂਗੇ, ਹੁਣ ਦੇਖਾਂਗੇ ਕੀ ਕਰ ਰਹੇ ਆ, ਕਿੱਥੋਂ ਲੈ ਕੇ ਆ ਰਹੇ ਆ। ਇਨਵੈਸਟੀਗੇਸ਼ਨ ਹੈ। ਇਹਨਾਂ ਦੀ ਗੱਡੀ ਦੇ ਵਿੱਚੋਂ ਨਾ ਇੱਕ ਇਹ ਵੀ ਨਿਕਲਿਆ ਨੀਲਾ ਇਲਿਸਿਟ ਲਿਕਰ, ਜਿਹੜੀ 50 ਲੀਟਰ ਲਾਨ ਹੈਗੀ, ਉਹ ਕੱਚੀ ਸ਼ਰਾਬ ਕਹਿ ਸਕਦੇ ਆ ਜਿਹਨੂੰ, ਉਹ ਵੀ ਮਿਲੀ ਹੈ।
ਉਹਦਾ ਕਹਿ ਜਿਹੜਾ ਕਿ ਇਨੋਸੈਂਟ ਲੀਕਰ ਹੈਗੀ ਹੈ।
ਉਹ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਲਿਆਏ ਤੇ ਕਿੱਧਰ ਨੂੰ ਜਾ ਰਹੀ ਹੈ।
ਮੈਡਮ, ਲਗਾਤਾਰ ਪੰਜਾਬ ਦੇ ਵਿੱਚ ਦੇਸੀ ਸ਼ਰਾਬ ਪੀਣ ਨਾਲ ਮੌਤਾਂ ਵੱਧ ਰਹੀਆਂ ਹਨ ਤੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਮੈਸੇਜ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਜਿਹੜੀ ਨਜਾਇਜ਼ ਸ਼ਰਾਬ ਹੈ, ਜਿਹੜੀ ਬਣਾ ਕੇ ਬਾਹਰੋਂ ਅੰਦਰੋਂ ਬਣਾ ਕੇ ਭੇਜੀ ਜਾ ਰਹੀ ਹੈ, ਤਾਂ ਉਸ ਨੂੰ ਉਹ ਨਾ ਯੂਜ਼ ਕਰਨ ਤਾਂ ਜ਼ਿਆਦਾ ਉਹ ਹੈ ਬੈਟਰ ਹੈ, ਉਹਨਾਂ ਦੇ ਭਲੇ ਲਈ ਹੈਗੀ ਹੈ, ਠੀਕ ਹੈ ਨਾ? ਜਿਸ ਦੇ ਨਾਲ ਉਸ ਦੇ ਵਿੱਚ ਪਤਾ ਨਹੀਂ ਕਿ ਕਿੰਨੀ ਕੁਆਂਟਿਟੀ ਹੈ, ਕੀ ਪਾਇਆ ਹੋਇਆ, ਕੀ ਨਹੀਂ ਪਾਇਆ ਹੋਇਆ। ਸੋ ਇਸ ਲਈ ਮੈਂ ਤਾਂ ਇਹੀ ਮੈਸੇਜ ਕਨਵੇ ਕਰਾਂਗੀ ਕਿ ਉਹ ਨਾ ਯੂਜ਼ ਕੀਤੀ ਜਾਵੇ।
ਮੈਂ ਰਜੇਸ਼ ਕੁਮਾਰ, ਹਲਕਾ ਭੋਆ, ਸੁੰਦਰ ਚੱਕ ਤੋਂ ਬਨੀ ਲੋਧੀ ਤੋਂ DainikSavera ਟੀਵੀ ਲਈ ਖਾਸ ਰਿਪੋਰਟ। ਨਮਸਕਾਰ, DainikSavera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਲਗਾਤਾਰ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਲਗਾਤਾਰ ਚਲਾਈ ਜਾ ਰਹੀ ਹੈ ਔਰ ਜਿਸ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹਨ, ਉਹਨਾਂ ਵੱਲੋਂ ਵੀ ਜਿਹੜੀ ਲਗਾਤਾਰ ਇਸ ਮੁਹਿੰਮ ਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਦਿੰਦੇ ਹੋਏ ਨਜਾਇਜ਼ ਸ਼ਰਾਬ ਮਾਫੀਆ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ ਲਗਾਤਾਰ ਜਿਹੜਾ ਆ ਛਾਪੇਮਾਰੀ ਕੀਤੀ ਜਾਂਦੀ ਹੈ ਅਤੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਇਹਨਾਂ ਜਿਹੜੇ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਲੋਕ ਹਨ, ਉਹਨਾਂ ਨੂੰ ਠੱਲ ਵੀ ਪਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਇਸ ਵੇਲੇ ਆਪਾਂ ਹਲਕਾ ਭੋਆ ਤੇ ਸੁੰਦਰ ਚੱਕ ਦੇ ਬਨੀ ਲੋਧੀ ਵਿਖੇ ਪਹੁੰਚੇ ਹਾਂ, ਜਿੱਥੇ ਕਿ ਪੁਲਿਸ ਅਤੇ ਐਕਸਾਈਜ਼ ਵਿਭਾਗ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਵੱਡੀ ਕਾਮਯਾਬੀ ਜਿਹੜੀ ਹੈ ਉਹ ਹਾਸਲ ਕੀਤੀ ਹੈ, ਜਿਸ ਦੇ ਵਿੱਚ 84 82 ਦੇ ਕਰੀਬ ਜਿਹੜੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਨਜਾਇਜ਼ ਉਹ ਫੜੀਆਂ ਗਈਆਂ ਹਨ, ਜਿਸ ਦੇ ਵਿੱਚ ਵੱਖ-ਵੱਖ ਬ੍ਰਾਂਡ ਦੀਆਂ ਜਿਹੜੀਆਂ ਸ਼ਰਾਬ ਉਹ ਪੇਟੀਆਂ ਜਿਹੜੀਆਂ ਉਹ ਫੜੀਆਂ ਗਈਆਂ ਹਨ। ਔਰ ਇਹ ਗੱਡੀ ਤੇ ਉਹ ਗੱਡੀ ਹੈ ਇਸ ਗੱਡੀ ਦੇ ਵਿੱਚ ਇਹ ਸ਼ਰਾਬ ਜਿਹੜੀ ਆ ਲੱਦ ਕੇ ਔਰ ਲਿਆਈ ਜਾ ਰਹੀ ਸੀ। ਔਰ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਵੱਖ-ਵੱਖ ਬ੍ਰਾਂਡ ਦੀਆਂ ਅੰਗਰੇਜ਼ੀ ਦੇਸੀ ਸ਼ਰਾਬ ਦੀਆਂ ਜਿਹੜੀਆਂ ਪੇਟੀਆਂ ਨੇ, ਉਹਨਾਂ ਦੇ ਨਾਲ ਨਾਲ ਇਹ ਜਿਹੜੀ ਦੇਸੀ ਲਾਹਨ, ਜਿਹਨੂੰ ਕਿ ਬੜੀ ਗੰਦੀ ਸ਼ਰਾਬ ਗਿਣਿਆ ਜਾਂਦਾ ਹੈ, ਔਰ ਲਗਾਤਾਰ ਸੂਬਾ ਪੰਜਾਬ ਦੇ ਵਿੱਚ ਨਜਾਇਜ਼ ਅਜਿਹੀ ਸ਼ਰਾਬ ਪੀਣ ਨਾਲ ਲਗਾਤਾਰ ਜਿਹੜੀਆਂ ਮੌਤਾਂ ਵੀ ਵੇਖਣ ਨੂੰ ਮਿਲਦੀਆਂ ਹਨ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਐਕਸਾਈਜ਼ ਵਿਭਾਗ ਦੇ ਜਿਹੜੇ ਈਟੀਓ ਮੈਡਮ ਨਰਿੰਦਰ ਕੌਰ ਵਾਲੀਆ ਵੀ ਇੱਥੇ ਪਹੁੰਚੇ ਸਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਲਗਾਤਾਰ ਸੂਬਾ ਸਰਕਾਰ ਅਤੇ ਪੰਜਾਬ ਪੁਲਿਸ ਦੀ ਸਾਂਝ ਦੇ ਨਾਲ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਚਲਦਿਆਂ ਲਗਾਤਾਰ ਜਿਹੜੇ ਨਸ਼ਾ ਵਪਾਰੀ ਹੈਗੇ ਹਨ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ ਤਾਂ ਜੋ ਸੂਬੇ ਵਿੱਚੋਂ ਨਸ਼ਾ ਰੂਪੀ ਕੋਹੜ ਜਿਹੜਾ ਆ ਉਹ ਬਾਹਰ ਕੱਢਿਆ ਜਾ ਸਕੇ। ਹੋਰ ਕੀ ਕੀ ਕਿਹਾ ਹੈਗਾ ਈਟੀਓ ਮੈਡਮ ਨਰਿੰਦਰ ਕੌਰ ਵਾਲੀਆ ਨੇ, ਆਓ ਵੇਖਦੇ ਹਾਂ ਪੂਰੀ ਰਿਪੋਰਟ।
ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਗੱਡੀ ਆ ਰਹੀ ਹੈ ਬਾਹਰੋਂ ਨਜਾਇਜ਼ ਸ਼ਰਾਬ ਦੀ। ਸੋ ਇਸ ਕਰਕੇ ਮੈਂ, ਮੇਰੇ ਇੰਸਪੈਕਟਰ ਤੇ ਪੁਲਿਸ ਪਾਰਟੀ ਨੇ ਅਸੀਂ ਨਾਕਾ ਲਗਾਇਆ ਬਨੀ ਲੋਧੀ, ਤੇ ਜਦੋਂ ਅਸੀਂ ਗੱਡੀਆਂ ਚੈੱਕ ਕਰ ਰਹੇ ਸੀ ਤਾਂ ਇੱਕ ਹੈਰੀਅਰ ਗੱਡੀ ਅਸੀਂ ਰਾਊਂਡ ਅਪ ਕੀਤੀ। ਉਸ ਦੇ ਵਿੱਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਤੇ ਡਰਾਈਵਰ ਨੂੰ ਮੌਕੇ ਤੇ ਅਰੈਸਟ ਕਰ ਲਿਆ। ਦੂਜਾ ਬੰਦਾ ਭੱਜ ਗਿਆ ਗੱਡੀ ਖੋਲ੍ਹਦੇ ਸਾਰ ਹੀ। ਤੇ ਹਾਂ, ਗੱਡੀ ਦਾ ਜਿਹੜਾ ਮਾਲਕ ਸੀਗਾ ਉਹ ਦੌੜ ਗਿਆ।
ਜਿਹੜਾ ਗੱਡੀ ਦਾ ਮਾਲਕ ਹੈ।
ਤੇ ਪੇਟੀਆਂ 82 ਪੇਟੀਜ਼ ਹੈਗੀਆਂ ਸਾਰੀਆਂ।
ਹੁਣ ਕਿੰਨੀ ਪੇਟੀਆਂ ਸ਼ਰਾਬ ਫੜੀ ਹੈ?
ਅੰਗਰੇਜ਼ੀ ਕਿੰਨੀ ਹੈ ਮੈਮ, ਦੇਸੀ?
ਕੋਈ ਦੇਸੀ ਵੀ ਹੈ?
ਦੇਸੀ ਹੈਗੀ ਹੈ, ਰਾਇਲ ਸਟੈਗ ਹੈਗੀਆਂ 15, ਸਿਗਨੇਚਰ ਇੱਕ ਪੇਟੀ ਹੈ, ਦੋ ਬਲੈਂਡਰ ਹੈ, ਰਾਇਲ ਚੈਲੰਜ ਦੀ ਇੱਕ ਪੇਟੀ ਹੈ, 10 ਮਕਡੈਵਲ ਦੀਆਂ ਪੇਟੀਆਂ ਨੇ ਤੇ ਬਲੈਕ ਹੌਰਨ 52 ਪੇਟੀ।
52।
ਮੈਮ, ਲਗਾਤਾਰ ਜਿਹੜਾ ਹੈਗਾ ਐਕਸਾਈਜ਼ ਵਿਭਾਗ ਵੱਲੋਂ ਨਜਾਇਜ਼
ਵਿਭਾਗ ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਿਆ ਜਾ ਰਿਹਾ ਹੈਗਾ ਜੀ। ਰਾਤ ਦੀ ਮੇਰੇ ਇੰਸਪੈਕਟਰ ਤੇ ਅਸੀਂ ਈਵਨ then police ਪਾਰਟੀਆਂ ਨਾਲ ਲੈ ਕੇ ਅਸੀਂ ਚੈਕਿੰਗ ਕਰਦੇ ਹਾਂ ਤੇ ਆਪਣੇ ਵੱਲੋਂ।
ਮੈਂ ਪਤਾ ਲੱਗ ਪਾਇਆ ਕਿੱਥੋਂ ਲੈ ਕੇ ਕਿੱਥੇ ਜਾ ਰਹੇ ਸੀ?
ਹਾਂਜੀ।
ਪਰ
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਇਹ ਤਾਂ ਪਤਾ ਕਰਾਂਗੇ, ਹੁਣ ਦੇਖਾਂਗੇ ਕੀ ਕਰ ਰਹੇ ਆ, ਕਿੱਥੋਂ ਲੈ ਕੇ ਆ ਰਹੇ ਆ। ਇਨਵੈਸਟੀਗੇਸ਼ਨ ਹੈ। ਇਹਨਾਂ ਦੀ ਗੱਡੀ ਦੇ ਵਿੱਚੋਂ ਨਾ ਇੱਕ ਇਹ ਵੀ ਨਿਕਲਿਆ ਨੀਲਾ ਇਲਿਸਿਟ ਲਿਕਰ, ਜਿਹੜੀ 50 ਲੀਟਰ ਲਾਨ ਹੈਗੀ, ਉਹ ਕੱਚੀ ਸ਼ਰਾਬ ਕਹਿ ਸਕਦੇ ਆ ਜਿਹਨੂੰ, ਉਹ ਵੀ ਮਿਲੀ ਹੈ।
ਉਹਦਾ ਕਹਿ ਜਿਹੜਾ ਕਿ ਇਨਸੀਡੈਂਟ ਲੀਕਰ ਹੈਗੀ ਹੈ।
ਉਹ ਵੀ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਲਿਆਏ ਤੇ ਕਿੱਧਰ ਨੂੰ ਜਾ ਰਹੀ ਹੈ।
ਮੈਡਮ, ਲਗਾਤਾਰ ਪੰਜਾਬ ਦੇ ਵਿੱਚ ਦੇਸੀ ਸ਼ਰਾਬ ਪੀਣ ਨਾਲ ਮੌਤਾਂ ਵੱਧ ਰਹੀਆਂ ਹਨ ਤੇ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਮੈਸੇਜ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਜਿਹੜੀ ਨਜਾਇਜ਼ ਸ਼ਰਾਬ ਹੈ, ਜਿਹੜੀ ਬਣਾ ਕੇ ਬਾਹਰੋਂ ਅੰਦਰੋਂ ਬਣਾ ਕੇ ਭੇਜੀ ਜਾ ਰਹੀ ਹੈ, ਤਾਂ ਉਸ ਨੂੰ ਉਹ ਨਾ ਯੂਜ਼ ਕਰਨ ਤਾਂ ਜ਼ਿਆਦਾ ਉਹ ਹੈ ਬੈਟਰ ਹੈ, ਉਹਨਾਂ ਦੇ ਭਲੇ ਲਈ ਹੈਗੀ ਹੈ, ਠੀਕ ਹੈ ਨਾ? ਜਿਸ ਦੇ ਨਾਲ ਉਸ ਦੇ ਵਿੱਚ ਪਤਾ ਨਹੀਂ ਕਿ ਕਿੰਨੀ ਕੁਆਂਟਿਟੀ ਹੈ, ਕੀ ਪਾਇਆ ਹੋਇਆ, ਕੀ ਨਹੀਂ ਪਾਇਆ ਹੋਇਆ। ਸੋ ਇਸ ਲਈ ਮੈਂ ਤਾਂ ਇਹੀ ਮੈਸੇਜ ਕਨਵੇ ਕਰਾਂਗੀ ਕਿ ਉਹ ਨਾ ਯੂਜ਼ ਕੀਤੀ ਜਾਵੇ।
ਮੈਂ ਰਜੇਸ਼ ਕੁਮਾਰ, ਹਲਕਾ ਭੋਆ, ਸੁੰਦਰਚੱਕ ਤੋਂ ਬਨੀ ਲੋਧੀ ਤੋਂ DainikSavera ਟੀਵੀ ਲਈ ਖਾਸ ਰਿਪੋਰਟ।